ਵਹਿਰੂਦੀ ਕਾ ਖਾਲਸਾ ਵਾਹਿਗੁਰੂ ਜੀ ਦੇ ਵਹਿਰੂਦੀ ਕੀ ਫਤਿਹ ਆਪਾਂ ਇਸ ਵਕਤ ਖਨੌਰੀ ਮੋਰਚੇ 'ਚ ਖੜੇ ਆ ਜਿੱਥੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਮਰਵਾਤੇ ਬੈਠੇ ਨੂੰ 43 ਦਿਨ ਹੋ ਗਏ ਆ 43 ਦਿਨਾਂ ਦੇ ਵਿੱਚ ਉਹਨੂੰ ਕਿੰਨੀਆਂ ਤਕਲੀਫਾਂ ਆਈਆਂ ਨੇ ਉਹ ਸਾਹਮਣੇ ਆ ਪਈ ਸਾਰੀ ਪਰ 43 ਦਿਨਾਂ ਦੇ ਵਿੱਚ ਜਿਹੜੀ ਗੱਲ ਸੀ ਕਿਸਾਨਾਂ ਦੀ ਜਿਹੜੀ ਮੰਗ ਤੇ ਆਪਾਂ 11 ਮਹੀਨੇ ਹੋ ਗਏ ਤੇ ਲੜ ਰਹੇ ਆ ਕਿ ਕਿਸਾਨਾਂ ਨੂੰ ਐਮਐਸਪੀ ਗਰੰਟੀ ਕਾਨੂੰਨ ਬਣਨਾ ਚਾਹੀਦਾ ਹੈ। ਸੁਆਮੀ 나ਥਨ ਦੀ ਰਿਪੋਰਟ ਮਿਲਣੀ ਚਾਹੀਦੀ ਆ। ਕਿਸਾਨ ਜਸੇਬੰਦੀ ਆਈ ਇਸ ਕਰਕੇ ਹੂੰ ਸੀ ਕਿ ਸਰਕਾਰਾਂ ਨੇ ਸਾਨੂੰ ਕੁਝ ਨਹੀਂ ਦਿੱਤਾ। ਅੱਜ ਬਹੁਤਿਆਂ ਇਸ ਕਰਕੇ ਜਿਹੜੇ ਖਾਸ ਕਰਕੇ ਕਿਸਾਨ ਆਗੂ ਹੈ ਉਹ ਆਪ ਜੀਆਂ ਜਲਸਿਆਂ ਦੇ ਭਾਅ ਹੀ ਮੰਗਣੋਂ हट ਗਏ। ਵੱਡੀ ਲੜਾਈ ਤਾਂ ਇੱਥੇ ਸਮਝਣ ਦੀ ਲੋੜ ਹੈ। ਕਿ ਕੀਮਤ ਸੂਚਕ ਅੰਕ ਮੁਤਾਬਕ ਅਸੀਂ ਕਹਿੰਦੇ ਸਾਡੇ ਭਾਅ ਦਿਓ। ਅੱਜ ਕੋਈ ਵੀ ਲੀਡਰ ਕੋਈ ਵੀ ਕਿਸਾਨ ਜੁਨਦਾ ਕੇਮਤ ਸੂਚਕ ਅਨੁਸਾਰ ਕਿਸਾਨਾਂ ਦੇ ਭਾਈ ਨਹੀਂ ਮੰਗਦਾ ਤੇ ਹੈ ਕਿਸਾਨ ਲੀਡਰ ਦੂਜੀ ਚਲੋ ਅਸੀਂ ਉਹ ਮੰਗਦੇ ਸੀ ਨਹੀਂ ਦਿੱਤੀ ਸਰਕਾਰ ਨੇ ਸੁਆਮੀ 나ਸਨ ਦੀ ਰਿਪੋਰਟ ਸਰਕਾਰ ਨੇ ਬਣਾਈ ਕਿਸੇ ਵੀ ਕਿਸਾਨ ਜੁਨਿਆਂ ਦੀ ਮੰਗ ਨਹੀਂ ਸੀ ਇਹ ਉਸ ਦਿਨ ਬਣੀ ਜਿੱਦ ਦੇ 162 ਕਿਸਾਨਾਂ ਨੇ ਖੁਦਕੁਸ਼ੀ ਕੀਤੀ ਮਹਾਰਾਸ਼ਟਰ ਦੇ ਵਿੱਚ ਉਹ ਕਮਿਸ਼ਨ ਬੈਠਾ ਕਮਿਸ਼ਨ ਨੇ ਸਿਫਾਰਿਸ਼ ਕਰਤੀ ਕਿ ਇਹਦੇ ਮੁਤਾਬਕ ਜੇ ਕਿਸਾਨਾਂ ਨੂੰ ਬਚਾਉਣਾ ਤਾਂ ਇੰਨਾ ਭਾ ਦੇਣਾ ਚਾਹੀਦਾ ਤੇ ਕਿਸਾਨ ਲੀਡਰ ਸੁਆਮੀ ਨਥਨ ਰਿਪੋਰਟ ਨੂੰ ਵੀ ਨਹੀਂ ਮੰਨਦੇ ਕਿੰਨਾ ਮਲਾਜਮਾਂ ਦੇ ਸੱਤ ਪੇ ਕਮਿਸ਼ਨ ਹੋਏ ਸੱਤੇ ਲਾਗੂ ਕਰਵਾ ਲੇ ਜਿਹੜੇ ਅਸੀਂ ਕਹਿੰਦੇ ਆ ਵੀ ਮੈਂ ਫਲਾਨੀ ਜੂਨੀਅਨ ਤੇ ਸਾਡੀ ਜੂਨੀਅਨ ਵੱਡੀ ਐ ਸਾਡੀ ਛੋਟੀ ਐ ਪੂਰੇ ਭਾਰਤ ਦੀ ਮੈਂ ਗੱਲ ਕਰਦਾ 2000 ਕਿਸਾਨ ਜੂਨੀਅਨ ਐ ਇੱਕ ਪੇ ਕਮਿਸ਼ਨ ਲਾਗੂ ਨਹੀਂ ਕਰਵਾ ਸਕਿਆ ਆਪਾਂ ਸਾਰਾ ਜੇ ਉਹ ਨਹੀਂ ਕਰਵਾ ਸਕੇ ਕਿ ਇਸ ਤੇ ਸਾਡੀ ਸਹਿਮਤੀ ਨਹੀਂ ਤੱਕ ਕਿਉਂ ਨਹੀਂ ਸਹਿਮਤੀ ਕਿ ਸਾਡੇ ਵਿਚਾਰ ਵੱਖਰੋ ਵੱਖਰੋ ਜਿਵੇਂ ਅਸੀਂ ਸਿਆਸੀ ਪਾਰਟੀਆਂ ਨੂੰ ਕਹਿੰਦੇ ਆ ਆ ਕਿਸਾਨ ਵਿੰਗ ਫਲਾਨੀ ਪਾਰਟੀ ਦਾ ਕਿਸਾਨ ਵਿੰਗ ਫਲਾਨੀ ਪਾਰਟੀ ਦਾ ਤਾਂ ਉਹ ਸਥਿਤੀ ਦੇ ਵਿੱਚੋਂ ਕਿਸਾਨਾਂ ਚ ਵੀ ਇਹ ਕੁਝ ਦਿਸਣ ਲੱਗ ਗਿਆ ਤਾਂ ਉਹਦਾ ਸ਼ਿੱਟਾ ਇਹ ਹੈ ਕਿ ਸਰਕਾਰ ਨੂੰ ਮੌਕਾ ਮਿਲਦਾ ਉਹ ਸਰਕਾਰ ਗੱਲਾਂ ਦੇ ਵਿੱਚ ਤੁਸੀਂ ਸਾਰੇ ਇਕੱਠੇ ਹੋ ਜੋ ਭਾਈ ਜਿਹੜੇ ਇਸ ਵਿਚਾਰ ਨਾਲ ਹੀ ਸਹਿਮਤ ਨਹੀਂ ਇਸ ਮੰਗ ਨਾਲ ਹੀ ਸਹਿਮਤ ਨਹੀਂ ਉਹ ਇਕੱਠੇ ਕਿਉਂ ਹੋਣਗੇ ਸਵਾਲ ਇਸ ਗੱਲ ਦੇ ਵਿੱਚੋਂ ਜਿਹੜਾ ਆਪਾਰ ਲੜਾਈ ਬਿੱਡੀ ਬੜਾ ਕੁਛ ਆਪਣੇ ਤੇ ਹੋਇਆ ਗੋਲੀਆਂ ਚਲਾਈਆਂ ਸਰਕਾਰ ਨੇ ਆਥਰੂ ਗਏ ਸਾਡੇ ਟਰੈਟ ਭੰਨੇ ਜ਼ਖਮੀ ਕੀਤੇ ਨਿਗਾ ਗਈ ਬਹੁਤ ਵੱਡਾ ਇਤਿਹਾਸ ਪਰ ਉਹਦੇ ਵਿੱਚੋਂ ਡੱਲੇਵਾਲ ਸਾਹਿਬ ਨੇ ਫੈਸਲਾ ਲਇਤਾ ਕਿ ਮੈਂ ਹੋਰ ਆਪਦੀ ਫੌਜ ਨੂੰ ਮੈਂ ਆਪਦੇ ਚਪਾਈਆਂ ਨੂੰ ਨਹੀਂ ਮਰਨਾ ਦੇਖ ਦੇਖਣਾ ਚਾਹੁੰਦਾ ਮੈਂ ਆਪ ਤਕਲੀਫ ਚੱਲੂ ਉਹਦੇ ਵਿੱਚੋਂ ਅੱਜ ਸਾਡੇ ਆ ਸਾਰੇ ਜਿਹੜੇ ਨੌਜਵਾਨ ਵੱਡੀ ਗਿਣਤੀ ਦੇ ਵਿੱਚ ਨਗਰ ਤੋਂ ਆਪਦਾ ਰਾਸਣ ਇਕੱਠਾ ਕਰਕੇ ਖਨੌਰੀ ਮੋਰਚੇ 'ਚ ਪਹੁੰਚੇ ਨੇ ਨਾਲ ਦੀ ਨਾਲ ਇਹਨਾਂ ਨੇ ਫੈਸਲਾ ਲਇਤਾ ਕਿ ਵੀ ਅਸੀਂ ਪਹਿਲਾਂ ਕਿਸਾਨ ਜ ਸੰਬੰਧੀ ਚ ਸੀ ਉਹ ਸਾਡੇ ਵਿਚਾਰ ਨਹੀਂ ਮਿਲੇ ਸਾਡੇ ਲੋਕਾਂ ਹਮਤ ਤੱਕ ਉਹਨਾਂ ਨੇ ਫੈਸਲੇ ਲਿੱਤੇ ਅੱਜ ਅਸੀਂ ਬੀਕੇ ਜੂ ਸਿੱਧੂਪੁਰ ਦੇ ਮੈਂਬਰ ਬਣ ਕੇ ਇਸ ਮੋਰਚੇ ਦੇ ਵਿੱਚ ਟਰੈ ਟ੍ਰਾਲੀ ਲੈ ਕੇ ਪੱਕੇ ਰਹਾਂਗੇ ਜਿੰਨੇ ਤਰੇ ਸਰਕਾਰ ਮੰਗਾ ਲਾਗੂ ਨਹੀਂ ਕਰਦੀ ਇਹ 'ਚ ਮੈਂ ਸਾਰੇ ਨੌਜਵਾਨਾਂ ਦਾ ਖਾਸ ਕਰਕੇ ਸਾਡੇ ਇਹਨਾਂ ਨੇ ਜੋ ਫੈਸਲਾ ਕੀਤਾ ਤੇ ਮੂਹਰੇ ਮੇਰੇ ਬੱਚੇ ਉਹ ਬੈਠੇ ਨੇ ਜਿਹੜੇ ਭਵਿਕਲੇ ਆਪਾਂ ਲੜਾਈ ਲੜ ਰਹੇ ਆ ਇਹਨਾਂ ਦੀ ਲੜਾਈ ਲੜਾਈ ਲੜ ਰਹੇ ਆ ਇਹ ੜਾਨੀਆਂ ਮਾਨੀਆਂ ਨਹੀਂ ਇਹਨਾਂ ਨੂੰ ਕੁਝ ਕੰਮ ਕਰਦਣਾ ਅਸੀਂ ਸਾਡੇ ਬੱਚਿਆਂ ਨੂੰ ਸਾਡੇ ਪੋਤਿਆਂ ਨੂੰ ਜਿਹੜੀ ਵਿਰਾਸਤ ਵਿੱਚ ਸਾਨੂੰ ਜ਼ਮੀਨ ਮਿਲੀ ਹੈ ਵਿਰਾਸਤ 'ਚ ਇਹਨਾਂ ਨੂੰ ਜ਼ਮੀਨ ਦੇ ਕੇ ਜਾਣੇ ਲੜਾਈ ਉਹ ਹੈ ਤੇ ਅੱਜ ਇਹਨਾਂ ਨੇ ਫੈਸਲਾ ਕੀਤਾ ਤੇ ਮੈਂ ਇਹਨਾਂ ਦਾ ਇੱਥੇ ਆਇਆਂ ਦਾ ਧੰਨਵਾਦ ਜਿਹੜਾ ਪਟਿਆਲਾ ਪੈਂਦਾ ਇਹਨਾਂ ਦਾ ਸਰਾਂਦੇ ਮਾਰਪੁਰਾ ਮਹਾਂਪਰਾਗੜੀ ਕੋਲ ਉਹ ਪੂਰਾ ਕਲੀਪਰ ਉਹ ਜਿਹੜੇ ਨਾਲ ਹੀ ਉਸ ਰੰਦਰ ਰੋਡ ਤੇ ਆ ਨਾ ਸਰੰਦਰ ਰੋਡ ਤੇ ਐ ਪਰ ਇਹ ਜਦੋਂ ਆਪਣਾ ਅੱਜ ਇਹਨਾਂ ਨੇ ਫੈਸਲਾ ਕੀਤਾ ਸੀ ਅੱਜ ਰਸਨ ਵੀ ਆਏ ਦੇਣਾ ਹੈ ਤੇ ਔਂ ਵੱਲ ਦਿਲਚਪ ਪਿੰਡ ਜਾ ਕੇ ਹੋ ਕਰ ਕਰਕੇ ਟਰੈਕਟਰ ਵਾਲੇ ਲੈ ਕੇ ਮੋਰਚੇ ਚ ਆਉਣਗੇ ਮੈਨੂੰ ਲੱਗਦਾ ਕਿ ਜਿਹੜੀ ਅਸੀਂ ਇੱਕ ਪੇਲ ਕੀਤੀ ਸੀ ਮੈਂ ਉਹ ਫੇਰ ਦਰਾਦਣਾ ਉਸ ਪੇਲ ਨੂੰ ਇਹ ਪੰਜਾਬ ਦਾ 12500 ਪਿੰਡ ਹੈ ਅਸੀਂ ਇੱਕ ਟਰਾਲੀ ਮੰਗਿਆ ਪਿੰਡ ਤੋਂ ਵੀ ਇੱਕ ਟਰਾਲੀ 10 ਨੌਜਵਾਨ ਆਜੋ ਮੰਗਾ ਬਣਾ ਲਾਂਗੇ ਇਹ 12.5 ਹਜ਼ਾਰ ਟਰਾਲੀ ਇਥੇ ਖੜਨੀ ਨਹੀਂ ਤੇ ਸਾਡਾ ਜੇ 12.5 ਹਜ਼ਾਰ ਪੈਂਡੇ ਕੇ ਟਰਾਲੀ ਤੇ 10 ਬੰਦੇ ਜਿਹੜੇ ਆਏ ਕਿਸੇ ਵੀ ਕਿਸਮ ਦੇ ਦੇ ਦਿਓ ਸਾਰੇ ਪਿੰਡ ਦੀ ਜ਼ਮੀਨ ਬਚਾ ਦੇਣਗੇ ਮੇਰਾ ਮਤਲਬ ਸਾਡੇ ਜੇ ਸਾਰੇ ਪਿੰਡ ਦੀ 10 ਬੰਦੇ ਜ਼ਮੀਨ ਬਚਾ ਦੇਣਗੇ ਤਾਂ ਹਿੰਮਤ ਨਹੀਂ ਪੈਣੀ ਅਡਾਨੀ ਵਾਲੀ ਧੱਕੇ ਨਾਲ ਸਾਡੀਆਂ ਜ਼ਮੀਨਾਂ ਦੇ ਵਿੱਚ ਫਾਰਮ ਬਣਾ ਲੂ ਸੜਕਾਂ ਕੱਟ ਨੂੰ ਰੋਡ ਕੱਟ ਨੂੰ ਅਸੀਂ ਮੋੜ ਦੇਾਂਗੇ ਜੇ ਰਲ ਜਾਾਂਗੇ ਪਰ ਇਕੱਲੇ ਇਕੱਲੇ ਫਿਰ ਅਸੀਂ ਨੁਕਸਾਨ ਚੱਲੀ ਜਾਂਦੇ ਜਿਹੜੀ ਸਥਿਤੀ 'ਚ ਖੜੇ ਆ ਮੈਂ ਇੱਥੇ ਖਾਸ ਕਰਕੇ ਚੁਕਾਇਆ ਬਹੁਤ ਬਹੁਤ ਧੰਨਵਾਦ ਖਾਸ ਕਰਕੇ ਡੱਲੇਵਾਲ ਸਾਹਿਬ ਤੋਂ ਡੱਲੇਵਾਲ ਜਿਹੜੀ ਪੋਜੀਸ਼ਨ ਤੋਂ ਮੈਂ ਸੂਬਾ ਚਾਰ 77 ਹੋਣ ਦੇ ਨਾਤੇ ਨਾਲ ਮੇਰੇ ਸਾਡਾ ਸੀਨੀਅਰ ਮੀਤ ਜਸਵੀਰ ਸਿੰਘ ਵੀ ਖੜਾ ਹੈ ਤਾਂ ਇਹ ਸਾਡੇ ਜ਼ਿਲ੍ਹੇ ਦੇ ਜਰਸਿਕਤਰ ਵੀ ਨੇ ਸਾਰੀ ਲੀਡਰਸ਼ਿਪ ਤੁਹਾਡੇ ਨਾਲ ਹੈ ਜੋ ਵੀ ਕੰਮ ਧੜਕ ਹੋ ਕੇ ਲੜਿਓ ਇਹ ਬਹਿ ਮੇਰਾ ਕਰੋ ਵੀ ਪਤਾ ਨਹੀਂ ਕੱਲ ਨੂੰ ਲੀਡਰਸ਼ਿਪ ਮਿਲੂ ਸਾਨੂੰ ਨਾਲ ਬੁਲਾਉਣਗੇ ਕਿ ਨਹੀਂ ਬੁਲਾਉਣਗੇ ਨਾ ਤਾਂ ਅਸੀਂ ਉਹ ਲੀਡਰਸ਼ਿਪ ਵਾਲੀ ਕਿਤੇ ਗੱਲ ਕੀਤੀ ਆਪਣੇ ਤੇ ਜ਼ਿੰਮੇਵਾਰੀ ਹੈ ਤੇ ਜ਼ਿੰਮੇਵਾਰੀ ਤੁਸੀਂ ਚੱਕੋ ਤੇ ਕੱਲ ਨੂੰ ਆਪਾਂ ਸਾਰੇ ਆਪਦੀ ਜ਼ਮੀਨ ਬਚਾ ਕੇ ਇਕੱਠੇ ਲੜਾਂਗੇ ਕੋਈ ਡਿੱਕਦੇ ਨਹੀਂ ਪਿੰਡ ਨੂੰ ਵਿਸ਼ਵਾਸ ਦੇਵਾ ਕੇ ਆਇਓ ਕਿ ਕੋਈ ਵੀ ਮਸਲਾ ਹੋਵੇ ਮੂਹਰੇ ਹੋ ਕੇ ਲੜਾਂਗੇ ਧੰਨਵਾਦ ਵੈਹ ਜੀ ਦਾ ਗੁਰੂ ਜੀ ਦਾ ਨਿਹਾਲ ਜੀ ਕੀ ਕਾਲੂ